ਭਾਗ ਦੋ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਾਫੀ ਰਸ਼ ਹੈਗਾ। ਪਹਿਲਾ ਭਾਗ ਤੁਸੀਂ ਦੇਖਿਆ ਪਿੰਡ ਗਰਚਾ ਤੋਂ ਪੰਦਰਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਦਾ ਭਾਗ ਨੰਬਰ ਦੋ ਤੁਸੀਂ ਦੇਖ ਪਾ ਰਹੇ ਹੋ। ਵੀਡੀਓ ਨੂੰ ਸ਼ੇਅਰ ਕਰਨਾ। ਔਰ ਦਰਸ਼ਕ ਤੁਸੀਂ ਦੇਖ ਸਕਦੇ ਆ ਖਚਾ ਖਚ ਜਿਹੜਾ ਆ ਇਹ ਸਟੇਡੀਅਮ ਵੀ ਕਹਿ ਸਕਦੇ ਆ ਭਰਿਆ ਹੋਇਆ ਆ।
ਬੋਲੀ ਜੀ, ਜੋ ਫੈਸਲਾ ਹੈ ਅਫੀਸ਼ੀਅਲਾਂ ਦਾ ਉਹਨੂੰ ਰਹਿਣ ਦਿਓ। ਅਮਨ ਜੀ, ਆਓ ਤੁਸੀਂ ਇਧਰਲੇ ਪਾਸੇ।
ਔਰ
ਆਜੋ ਆਜੋ, ਕਰਾਓ ਜੀ ਅਗਲਾ ਮੁਕਾਬਲਾ ਸ਼ੁਰੂ।
ਔਰ ਤੁਸੀਂ ਦੇਖ ਸਕਦੇ ਆ ਪ੍ਰਬੰਧਕ ਕਮੇਟੀ ਔਰ ਐਨ ਆਰ ਆਈ ਜਿਹੜੇ ਆ ਉਹ ਇਸ ਮੌਕੇ ਤੇ ਮੈਚ ਦਾ ਆਨੰਦ ਮਾਣ ਰਹੇ ਨੇ।
ਅੱਧਾ ਨੰਬਰ ਹਾਰ ਜਿੱਤ ਲਈ ਹੁੰਦਾ ਹੈ, ਹਮੇਸ਼ਾ ਹੀ ਆਪਾਂ ਇਹ ਗੱਲ ਕਹਿੰਦੇ। ਪਹਿਲੀ ਰੇਡ ਇਸੇ ਕਰਕੇ ਡੇਢ ਨੰਬਰ ਦੀ ਹੁੰਦੀ ਹੈ। ਹਾਂ, ਡੇਢ ਦਾ ਜੱਫਾ ਜੀ। ਕਿਹੜੀ ਟੀਮ ਜਿੱਤੀ ਹੈ? ਚੌਵੀ ਨੰਬਰ ਜਿਹੜੇ ਹੈ ਉਹ ਬਾਈ ਅੱਸੀ ਰੁੜਕੇ ਦੀ ਟੀਮ ਦੇ ਰਹੇ ਹੈ ਤੇ ਸਾਢੇ ਚੌਵੀ ਨੰਬਰ ਬਡਾਲਾ ਮੰਡਕੀ ਦੀ ਟੀਮ ਦੇ ਹੈ। ਸੱਤ ਸੱਤ ਜੱਫੇ, ਸੱਤ ਸੱਤ ਜੱਫੇ।
ਔਰ ਸਾਡੀ ਕੋਸ਼ਿਸ਼ ਰਹੇਗੀ ਅਸੀਂ ਤੁਹਾਨੂੰ ਇੱਕ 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 ਪਲ ਜਿਹੜਾ ਆ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ।
ਚੋਟੀ ਦਾ ਮੁਕਾਬਲਾ ਸਿਰੇ ਦੀ ਟੱਕਰ ਦੋਨੋਂ ਟੀਮਾਂ ਦੇ ਦਰਮਿਆਨ ਹੋਵੇਗੀ। ਇੱਕ ਪਾਸੇ ਕਹਿੰਦੇ ਵੀ ਗੋਰਖੇ ਨੇ ਬੜੀ ਦੂਰੋਂ ਟੀਮ ਸੱਦੀ ਹੈ ਤੇ ਦੂਜੇ ਪਾਸੇ ਗੁਆਂਢ ਪਿੰਡ ਹੈ ਔਰ ਵਾਲਾ ਲਮ ਮਹਿਰਪੁਰੀਆ ਮਾਈਕਲ ਔਰ ਐਸਬੀਆਈ ਫੁੱਟਬਾਲ ਉਹਨਾਂ ਦੀ ਖੇਡ ਕਲੱਬ ਹੈ ਗੰਗਾ ਵਾਲਿਆਂ ਦੀ। ਨਿਊਜ਼ੀਲੈਂਡ ਦੇ ਵਿੱਚ ਬੜੇ ਤਕੜੇ ਜੱਫੇ ਲਾਏ ਹੈ।
ਜਲੇਬੀਆਂ ਦਾ ਤੇ ਅਟੁੱਟ ਲੰਗਰ ਜਿਹੜਾ ਆ ਉਹ ਲਗਾਤਾਰ ਜਿਹੜਾ ਆ ਇਸ ਮੌਕੇ ਤੇ ਵਰਤਾਇਆ ਜਾ ਰਿਹਾ ਆ।
ਹੁਣ ਕਹਿੰਦਾ ਵੀ ਚਪੇੜਾਂ ਵਾਲੀ ਕਬੱਡੀ ਕਹਿੰਦੇ ਪਾਕਿਸਤਾਨ 'ਚ ਖੇਡੀ ਜਾਂਦੀ ਹੈ।
ਸੇਵਾਦਾਰ ਵੀ ਜਿਹੜੇ ਆ ਬਖੂਬੀ ਸੇਵਾ ਕਰ ਰਹੇ ਨੇ।
ਉਧਰ ਕਹਿੰਦਾ ਆਪਾਂ ਚਪੇੜਾਂ ਵੀ ਵੇਖ ਲਾਂਗੇ ਤੇ ਮੁੱਕੇ ਵਾਲੀ ਕਬੱਡੀ ਵੀ ਵੇਖ ਲਈ ਹੈ ਤੇ ਆਹ ਕਬੱਡੀ ਅੱਜ ਗਰਚੇ ਦੀ ਮੈਂ ਅੱਜ ਕਬੱਡੀ ਵੇਖਣ ਦੇ ਲਈ ਆਇਆ ਹੈ।
ਔਰ ਖਚਾ ਖਚ ਜਿਹੜਾ ਆ ਇਹ ਗਰਾਊਂਡ ਜਿਹੜੀ ਆ ਉਹ ਭਰੀ ਹੋਈ ਆ, ਤੁਸੀਂ ਦੇਖ ਪਾ ਰਹੇ ਹੋ।
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਪੀਰ ਪੈਗੰਬਰਾਂ ਔਲੀਆਂ ਦੀ ਧਰਤੀ, ਚੱਪਾ ਚੱਪਾ ਧਰਤੀ ਖੋ ਸ਼ਹੀਦਾਂ ਦਾ ਖੂਨ ਹੈ। ਜਜ਼ਬੇ ਵੱਡੇ ਨੇ। ਉਹ ਕਰਵਾ ਲਈਏ ਮੈਚ ਸ਼ੁਰੂ। ਜਿਹਦੇ ਜਾਫਲੇ ਲਾਉਣੀ ਦੋਨੋਂ ਟੀਮਾਂ ਨੇ। ਅੱਛਾ, ਇੱਕ ਦੂਜੇ ਖਿਡਾਰੀ ਰਿਲੈਕਸ ਹੋ ਜਾਂਦਾ ਹੈ।
ਔਰ Nawanshahr Doaba YouTube channel ਦੇ ਨਾਲ ਨਾਲ ਲਾਈਵ ਪ੍ਰੋਗਰਾਮ ਵੀ ਜਿਹੜਾ ਹੈ ਕਬੱਡੀ ਦਾ ਚੱਲ ਰਿਹਾ।
ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ ਹੈ, ਉਹ ਕੌਡੀ ਤੋਂ ਹੀਰਾ ਬਣ ਜੇ।
ਸਾਡੀ ਕੋਸ਼ਿਸ਼ ਹੈ ਪੂਰੀ ਗਰਾਊਂਡ ਦੇ ਵਿੱਚ ਜੋ ਜੋ ਵੀ ਆਏ ਨੇ ਤੁਹਾਨੂੰ ਦਿਖਾਇਆ ਜਾਵੇ।
ਮਨਪ੍ਰੀਤ ਜੀ, ਬਣਾਓ ਚਾਰੇ ਟੀਮਾਂ ਦੀਆਂ ਟਾਈਆਂ। ਲਓ, ਵੱਡਾ ਮੁਕਾਬਲਾ ਇਸ ਵੇਲੇ ਮੈਦਾਨ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਟੀਮ ਔਰ ਵਾਲੀ ਲਾਡੀ ਵਿਸ਼ਕ ਅੱਜ ਨਹੀਂ ਵੱਜਿਆ ਹੈ। ਲਾਡੀ ਉਸ ਵਿੱਚ ਦੇਖਦੇ ਵੀ ਗੁਜਰਪੁਰੀ ਹੈ, ਇਸ ਲਈ ਗੱਗੀ। ਕਰਵਾ ਦਈਏ ਮੁਕਾਬਲਾ ਸ਼ੁਰੂ ਜਲਦੀ ਦੇ ਨਾਲ। ਰੈਫਰੀ ਸਾਹਿਬ ਨਹੀਂ ਮੰਨਦੀ ਹੈ, ਤੁਹਾਡੀ ਮਰਜ਼ੀ ਹੈ। ਕਰਵਾਓ ਜੀ ਮੈਚ ਸ਼ੁਰੂ ਜਲਦੀ ਨਾਲ।
ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਪਲ ਜਿਹੜਾ ਆ ਉਹ ਦਿਖਾਇਆ ਜਾਵੇ। ਜੋ ਵੀ ਇੱਥੇ ਕਬੱਡੀ ਦੇਖਣ ਦੇ ਸ਼ੌਕੀਨ ਨੇ ਇਸ ਵਕਤ ਪਹੁੰਚੇ ਹੋਏ ਨੇ।
ਕਰਵਾ ਦਈਏ ਮੁਕਾਬਲਾ ਸ਼ੁਰੂ ਜਲਦੀ ਨਾਲ।
ਕੋਸ਼ਿਸ਼ ਕਰਦੇ ਹਾਂ ਅਸੀਂ ਤੁਹਾਨੂੰ ਕਿ ਪੂਰੀ ਗਰਾਊਂਡ ਦੇ ਵਿੱਚ ਜਿਹੜੇ ਦਰਸ਼ਕ ਪਹੁੰਚੇ ਹੋਏ ਨੇ ਉਹਨਾਂ ਸਾਰਿਆਂ ਦੇ ਜਿਹੜੇ ਚਿਹਰੇ ਦਿਖਾਏ ਜਾਣ, ਕਿਉਂਕਿ ਕਈ ਵਾਰ ਹੁੰਦਾ ਕਹਿੰਦੇ ਯਾਰ ਅਸੀਂ ਕਬੱਡੀ ਤਾਂ ਦੇਖਣ ਗਏ ਸੀਗੇ ਪਰ ਕੈਂਥ ਨੇ ਦਿਖਾਇਆ ਨਹੀਂ।
ਗੱਭਰੂ ਗੱਲ ਕੀ ਹੈ?
ਇਸ ਲਈ ਕੋਸ਼ਿਸ਼ ਪੂਰੀ ਕਰਦਾ ਕਿ ਸਾਰਿਆਂ ਨੂੰ ਦਿਖਾਵਾਂ।
ਕਰਵਾ ਦਈਏ ਮੈਚ ਸ਼ੁਰੂ। ਪਹਿਲੀ ਰੇਡ ਕਿਹਨੇ ਪਾਉਣੀ ਹੈ? ਖੇਡ ਦਾ ਕਬੱਡੀ ਹੈ ਜੀ, ਪਹਿਲੀ ਰੇਡ ਪਾਈ ਹੋਵੇ, ਜੱਫਾ ਪੈਣ ਨਾਲ ਵੇਖ ਤਾੜੀ ਲੋਕਾਂ ਨੇ ਵਜਾਈ ਹੋਵੇ।
ਔਰ ਆਹ ਤੁਸੀਂ ਗਰਾਊਂਡ ਦੇ ਬਾਹਰ ਦਾ ਨਜ਼ਾਰਾ ਦੇਖ ਰਹੇ ਹੋ, ਅੰਦਰ ਤੇ ਕਬੱਡੀ ਹੋ ਰਹੀ ਆ ਔਰ ਦਰਸ਼ਕ ਜਿਹੜੇ ਆ ਅਜੇ ਫਿਲਹਾਲ ਜਿਹੜੇ ਆ ਉਹ ਆ ਰਹੇ ਨੇ, ਕਿਉਂਕਿ ਜਦੋਂ ਇਨਾਮਾਂ ਦੀ ਵੰਡ ਹੋਣੀ ਆ ਜਾਂ ਫਾਈਨਲ ਮੈਚ ਹੋਣਾ ਆ ਉਸ ਦੇ ਵਿੱਚ ਵੀ ਕਈਆਂ ਦੀ ਦਿਲਚਸਪੀ ਜ਼ਿਆਦਾ ਹੁੰਦੀ ਆ।
ਪਹਿਲਾ ਡੇਢ ਨੰਬਰ ਲਿਆ ਕੇ ਜਦੋਂ ਹੰਗਿਆ ਰੁਪਈਆ ਨੂੰ ਖੋਲਦਾ ਫਿਰ ਉਹਦੇ ਗੱਭਰੂ ਦਾ ਉਹਦੀ ਚੋਟੀ ਤੋਂ ਕਰਦਾ ਹੈ। ਇਹ ਘਨੌਰ ਦੀ ਧਰਤੀ ਦਾ ਲਾਲਾ ਹੈ ਮੇਰੇ ਵੀਰੋ, ਲਾਲ ਘਨੌਰ ਦਾ ਪਿੰਡ ਹੈ। ਦੇਖੋ ਕਿੰਨੀ ਵਧੀਆ ਹੈ, ਹਰ ਵਿਚਕਾਰ ਲਵੀ ਹੈ ਤੇ ਨਾਲ ਉਰਲੀ ਕੰਨੀ ਤੇ ਕਹਿੰਦੇ ਮੁੰਡਾ ਕਰੀਬ ਚਾਹ ਵਾਲੀ ਅਗਲਾ ਜੱਸਾ ਹੈ ਤੇ ਨਾਲ ਰਾਜਾ ਹੈ ਕਹਿੰਦੇ ਮੱਲਪੁਰ ਅੜਕਾਂ ਵਾਲਾ ਮੇਰੇ ਵੀਰੋ। ਲਓ ਚਾਰ ਤੇ ਚਾਰੇ ਦੇ ਚਾਰੇ ਤਿਆਰ, ਲੰਬ ਸਲਮਾ ਕਰਦਾ ਤੇ ਲੰਮੀਆਂ ਬਾਹਾਂ ਨੇ ਲਾਲੇ ਦੀਆਂ। ਹੁਣ ਲੰਮੀਆਂ ਬਾਹਾਂ ਦਾ ਫਾਇਦਾ ਲਓਗੇ ਨਹੀਂ? ਹੁਣ ਪਹਿਲੀ ਰੇਡ ਤੇ ਕਹਿੰਦੇ ਪਹਿਲਾ ਜੱਫਾ, ਪਹਿਲਾ ਜੱਫਾ ਲੱਗੂਗੇ ਨਹੀਂ, ਵੱਜਦੇ ਪੰਪ ਪਰ ਹੱਥਾਂ ਵਿੱਚੋਂ ਨਿਕਟਾਂ ਦੇ ਨਾਲ ਪੱਟ ਨੇ ਖਹਿੰਦੇ
ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰੀ
ਦਾਣਿਆਂ ਦੇ ਵਿੱਚ ਹੱਥ ਨਹੀਂ ਪੈਂਦੇ
ਤੇ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਗਰਾਊਂਡ ਦੇ ਬਾਹਰ ਜਿੰਨੇ ਦਰਸ਼ਕ ਆਏ ਨੇ ਉਹ ਵੀ ਤੁਹਾਨੂੰ ਦਿਖਾਈਏ।
ਕਿ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਵਿੱਚ ਕਦੇ ਆ। ਹਾਂ, ਮੁੰਡਾ ਕਹਿੰਦੇ ਦੁਨੀਆ ਦੇ ਵਿੱਚ ਚਰਚਾ ਕਰਵਾਉਣ ਵਾਲਾ, ਪਰ ਵੇਖਦੇ ਆਹ ਸਾਹਮਣੇ ਕਹਿੰਦੇ ਮਣੀ ਘਨੌਰ ਪਿੰਡ ਵਾਲਾ ਗੱਭਰੂ ਟਰਾਈ ਕਰਦਾ ਹੈ।
ਪਹਿਲਾਂ ਮੈਨੂੰ ਇਹ ਦੱਸ ਇਹਦੇ ਹੱਥ ਕਿੱਥੇ ਪਾਏਗਾ? ਐਡਾ ਵੱਡਾ ਮੱਲ ਫੜਨਾ ਕਿਤੇ ਸੌਖਾ ਮੇਰੇ ਵੀਰੋ? ਇਹ ਨੰਨੇ ਹੈ ਕੱਟਾਂ ਵਾਲਾ ਪੀਟਰ ਬਿਲਟ। ਐਵੇਂ ਨਹੀਂ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਆਖਿਆ ਜੇ ਅਮਰੀਕਾ ਦਾ ਟਰਾਲਾ ਉਹ 'ਚ ਜਾਨ ਹੈ ਤੇ ਸਾਡੇ ਕਹਿੰਦੇ ਨਵੇਂ ਸ਼ਹਿਰੀਏ ਕੱਟ ਪਿੰਡ ਦੇ ਨੰਨੇ 'ਚ ਵੀ ਜਾਨ ਹੈ। ਪਰ ਵੇਖਦੇ ਵੀ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ।
ਲਓ ਰਾਹੁਲ ਇਸ ਵੇਲੇ ਗੱਭਰੂ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ, ਖੇਡ ਦੇ ਮੈਦਾਨ ਦੇ ਵਿੱਚ। ਆਹ ਸਾਹਮਣੇ ਕਹਿੰਦੇ ਗੌਰਵ ਦੀ ਰੇਡ, ਜਾਫੀ ਚਾਰ ਨੇ, ਚਾਰੋਂ ਤਿਆਰ ਬਰ ਤਿਆਰ ਸੀ।
ਬਾਅਦ ਚ ਕੋਈ ਇਤਰਾਜ਼ ਨਾ ਕਰੇ, ਬੇਨਤੀ ਹੈ। ਬਡਾਲਾ ਮੰਜਕੀ ਦੀ ਟੀਮ ਦਾ ਜੇ ਦੇਖਣਾ ਤੇ ਦੇਖ ਲਓ, ਅਸੀਂ ਟਾਈਆਂ ਪਾਉਣ ਲੱਗੇ ਆ। ਬਾਅਦ ਚ ਨਾ ਕਿ ਉਹ ਸਾਡੇ ਸਾਹਮਣੇ ਟਾਈਆਂ ਨਹੀਂ ਪਾਈਆਂ। ਇੱਕ ਮਿੰਟ ਦਾ ਸਮਾਂ, ਇੱਕ ਮਿੰਟ ਬਾਅਦ ਟਾਈਆਂ ਪੈ ਜਾਣੀਆਂ। ਆਹ ਵੇਖਾਂਗੇ ਇਸ ਵੇਲੇ ਇਹ ਬਾਠ ਪਰਿਵਾਰ ਦਾ ਹੈ ਸ਼੍ਰੀ ਅਨੰਦਪੁਰ ਸਾਹਿਬ। ਜਲਦੀ ਆ ਜਾਣ ਗੱਬਰ। ਲਓ ਗੱਬਰ ਘਨੌਰ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ।
ਔਰ Nawanshahr Doaba YouTube ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਇਸ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਸੱਤ ਅੱਠ ਘੰਟੇ ਦਾ ਜਿਹੜਾ ਲਾਈਵ ਹੁੰਦਾ ਉਹ ਕੋਈ ਨਹੀਂ ਦੇਖ ਸਕਦਾ।
ਲਓ ਸਾਹਮਣੇ ਗੱਬਰ ਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ, ਪਰ ਵੇਖਦੇ ਦੂਜੇ ਪਾਸੇ ਜੱਸਾ ਗੁੱਟ ਫੜਿਆ ਹੋਇਆ, ਕੈਂਚੀ ਲੱਗੀ ਹੋਈ, ਬੀਤਦਾ ਸਮਾਂ ਦੀ ਧੂੜ ਦੋਨਾਂ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੈ ਸੰਘਰਸ਼, ਸਿਰੇ ਦੀ ਟੱਕਰ ਹੈ।
ਪਰ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਆ ਕਿ ਭਾਗ ਨੰਬਰ ਦੋ ਦੇ ਵਿੱਚ ਜਿਹੜਾ ਆ ਇਹ ਪੂਰੀ ਵੀਡੀਓ ਅਸੀਂ ਜਿੰਨੇ ਦਰਸ਼ਕ ਪਹੁੰਚਣ ਨੇ ਤੁਹਾਨੂੰ ਦਿਖਾਲਣ ਦੀ ਅਸੀਂ ਪੂਰੀ ਪੂਰੀ ਅਸੀਂ ਕੋਸ਼ਿਸ਼ ਕਰਦੇ ਹੈਗੇ ਆ।
ਇਧਰ ਟਾਈਆਂ ਪਾਈਆਂ ਜਾ ਰਹੀਆਂ ਨੇ ਸੈਮੀਫਾਈਨਲ ਦੀਆਂ। ਸਾਹਿਬਾਨ ਦਾ ਟੀਮਾਂ ਆ ਜਾਣ ਤਿੰਨ ਜਿਹੜੀਆਂ ਜੇਤੂ ਟੀਮਾਂ, ਇੱਕ ਜੇਤੂ ਲੈ ਕੇ ਉਹ ਜਿਹੜੀਆਂ ਟਾਈਆਂ ਪਾਈਆਂ ਜਾਣਗੀਆਂ। ਤਾਂ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਗੁੱਜਰ, ਗੁੱਜਰਪੁਰੀਆ ਫਿਰ ਗੱਭਰੂ ਇਸ ਇਸ ਵੇਲੇ ਵਾਧਾ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਪੈਂਦੀਆਂ ਨੇ ਰੇਡਾਂ ਜਦੋਂ ਚੜ ਚੜ ਕੇ ਦੇਖਦਾ ਜ਼ਮਾਨਾ ਸਾਰਾ, ਖੜ ਖੜ ਕੇ ਦੁਨੀਆ ਵੇਖ ਰਹੀ ਹੈ।
ਇਹ ਗਰਾਊਂਡ ਦੇ ਬਾਹਰ ਦਾ ਤੁਸੀਂ ਦ੍ਰਿਸ਼ ਦੇਖ ਪਾ ਰਹੇ ਹੋ। ਖਚਾ ਖਚ ਭਰਿਆ ਹੋਇਆ ਆ। ਖਿਡਾਰੀ ਜਿਹੜੇ ਆ ਇਹ ਮੈਚ ਦੇਖਣ ਦੇ ਲਈ
ਗਰਚੇ ਦੀ ਧਰਤੀ ਤੇ ਵੱਡਾ ਇਕੱਠ ਹੈ ਮੇਰੇ ਮਿੱਤਰੋ।
ਦੂਰੋਂ ਦੂਰੋਂ ਲੋਕ ਆਏ ਹੋਏ ਨੇ ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਸਾਰੇ ਦਰਸ਼ਕ ਜਿੰਨੇ ਆਏ ਨੇ ਉਹਨਾਂ ਦਾ ਵੀ ਦਿਖਾਇਆ ਜਾਵੇ।
ਹੁਣ ਚਾਰਾਂ ਜਾਫਿਆਂ ਵਿੱਚੋਂ ਤੇ ਪੁਆਇੰਟ ਇਸ ਵੇਲੇ ਧਾਵੀ ਆਪਣੀ ਟੀਮ ਦੇ ਲਈ ਜ਼ੋਰਦਾਰ ਹੈ ਖੇਡ ਦੇ ਮੈਦਾਨ ਦੇ ਵਿੱਚ। ਘਨੌਰ ਵਾਲਾ ਲਾਲਾ ਹਲੀ ਰੇਡ ਪਾਉਂਦੇ ਲਈ ਫਿਰ ਇਸ ਵੇਲੇ ਵਾਧਾ ਹੈ ਮੇਰੇ ਮਿੱਤਰੋ। ਗੁਰਲਾਲ ਇੱਕ ਪਾਸੇ ਲਾਲਾ ਤੇ ਰਾਜਾ, ਰਾਜਾ ਤੇ ਲਾਲਾ।
ਉਹ ਬਰਾਬਰ ਦੀਆਂ ਟੱਕਰਾਂ ਕਹਿੰਦੇ, ਬਰਾਬਰ ਦਾ ਭਾਰ। ਹੋ ਮੱਲ ਬੜਕਾ ਵਾਲਾ ਕਹਿੰਦੇ ਇਸੇ ਨੇ ਹਰੀ ਦਾ ਪਿੰਡ ਕਰਦਾ ਕਮਾਲ, ਉੱਪਰ ਥੱਲੇ ਸਜੇ ਖੱਬੇ। ਤਾੜੀਆਂ ਹੀ ਸਰਾਵੇ ਗੱਭਰੂ ਹੈ, ਸਰਾਵੇ ਗੱਭਰੂ ਹੈ। ਆਓ ਵਾਹ ਰਾਜੇ ਹੈ, ਇਹ ਵੀ ਕਮਲ ਰਾਹੁਲ ਦਾ ਵੀਰ ਤਕੜਾ ਜੱਫਾ ਲਾ ਗਿਆ ਹੈ।
ਤੁਸੀਂ ਦੇਖ ਰਹੇ ਹੋ Nawanshahr Doaba YouTube ਚੈਨਲ ਦੇ ਉੱਪਰ ਇਹ ਸਪੈਸ਼ਲ ਰਿਪੋਰਟ।
ਆਓ ਪੀਟਰ ਬੈਲਟ ਆ ਗਿਆ ਹੈ। ਲੈ ਵੀ ਪ੍ਰਭ ਕਰ ਸਿਫਤ ਗੱਭਰੂ ਦੀ।
ਲਾ ਪੀਟਰ ਬੈਠੇ ਇਸ ਵੇਲੇ ਕਬੱਡੀ ਪਾਉਣ ਲਈ ਵਾਧਾ ਹੋਇਆ। ਇਹਨੇ ਕਹਿੰਦੇ ਨਿਊਜ਼ੀਲੈਂਡ ਵਰਲਡ ਕੱਪ ਦੇ ਵਿੱਚ ਵੀ ਕਬੱਡੀਆਂ ਪਾਈਆਂ, ਪਰ ਦੂਜੇ ਪਾਸੇ ਖੜਕੂ, ਆਹ ਖੜਕੂ ਹੈ। ਆਹ ਸਾਹਮਣੇ ਕਹਿੰਦੇ ਔਰ ਪਿੰਡ ਵਾਲਾ ਇਸ ਵੇਲੇ ਪੈਰ ਦੇ ਵਾਧੇ ਕਰਦਾ ਹੋਇਆ ਵਿਜਨਪੁਰੀਆ ਰਾਹੁਲ, ਆਹ ਕਬੱਡੀ ਕਬੱਡੀ ਕਰਦਾ ਹੋਇਆ।
ਵਿਜਨਪੁਰੀ ਹੈ ਕਹਿੰਦੇ ਉਧਰ ਮਾਈਕਲ, ਪਰ ਨੰਬਰ ਟੈਕਨੀਕਲ ਹੈ। ਪਹਿਲੇ ਸੈਮੀ ਦੀਆਂ ਦੋਨੋਂ ਟੀਮਾਂ ਗੁਣਾ ਚਾਰ ਵਰਸੇ ਇੱਕ ਰਿਆਮ। ਅੱਜ ਦੇ ਦਿਨ ਦਾ ਪਹਿਲਾ ਸੈਮੀ ਹੋਵੇਗਾ। ਜੇਤੂ ਟੀਮ ਦਾ ਮੁਕਾਬਲਾ ਬਡਾਲਾ ਮੰਜਕੀ ਦੇ ਪ੍ਰਭ ਬਾਠ ਇਸ ਲਈ ਅਸ਼ੋਕ ਬਾਠ ਉਹਨਾਂ ਨੂੰ, ਠੇਕੇਦਾਰ ਉਹਨਾਂ ਨੂੰ ਮਾਣ ਮੁੰਡੇ ਦੀ ਖੇਡ ਦੇ ਉੱਪਰ। ਨੀਲੂ ਬਾਠ, ਤੀਰਥ ਅਟਵਾਲ, ਗੁਰਦੀਪ ਅਟਵਾਲ, ਸਰਦਾਰ ਕਾਬਲ ਸਿੰਘ ਅਟਵਾਲ ਦਾ ਪਰਿਵਾਰ ਹੈ ਕੰਗਾ ਵਾਲਿਆਂ ਦਾ। ਨਿਊਜ਼ੀਲੈਂਡ ਦੇ ਵਿੱਚ ਵੱਡੇ ਕਾਰੋਬਾਰ ਤੇ ਵੱਡੀ ਫੈਡਰੇਸ਼ਨ ਚਲਾਉਂਦੇ ਆ ਮੇਰੇ ਮਿੱਤਰੋ। ਉਹਨਾਂ ਦੀ ਖੇਡ ਕਲੱਬ ਇਸ ਲਈ ਖੇਡਦੀ ਹੈ। ਲਓ ਚਾਰ ਕਾਲ ਲਾ ਦੇਗਾ ਜੱਫਾ। ਜੱਸਾ ਕਹਿੰਦੇ ਇਸੇ ਲਈ ਕੋਸ਼ਿਸ਼ ਕਰ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ। ਦੂਜੇ ਪਾਸੇ ਗੱਬਰ, ਗੱਬਰ ਤੇ ਜੱਸੇ ਦੇ ਦਰਮਿਆਨ ਉਹ ਮੁਕਾਬਲਾ ਕਹਿੰਦੇ ਇਸ ਵੇਲੇ ਅੱਜ ਸਾਰੇ ਗੋਡਿਆਂ ਦੀ
ਦੇਖਦੇ ਆਹ ਸਾਹਮਣੇ ਘਨੌਰ ਪਿੰਡ ਵਾਲਾ, ਉਹ ਟੱਕਰ ਸਿਰੇ ਦੀ, ਇੱਕ ਪਾਸੇ ਗਗਨ ਤੇ ਗੱਗੀ, ਗੱਗੀ ਤੇ ਗਗਨ, ਲੱਗੂ ਯੋਧ ਨਾਲ ਖਿਡਾਰੀਆਂ ਦੇ ਦਰਮਿਆਨ ਵਾਦੇ ਪੰਪੋਰ ਦੀ ਧੂੜ ਕਿ ਖਿੱਚ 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 ਆ ਖਿੱਚ।
ਨਾਟ ਗਿਆਰਾਂ ਵਾਂਗੂ ਕਹਿੰਦੇ ਧੋਂਦਾ ਹੀ ਲੈ ਗਿਆ। ਨਾਟ ਗਿਆਰਾਂ ਵਾਂਗੂ ਕਹਿੰਦੇ ਮੁੰਡਾ ਧੋਂਦਾ ਹੀ ਲੈ ਗਿਆ। ਤਗੜਾ ਨੰਬਰ ਇਸ ਲਈ ਆਪਣੀ ਟੀਮ ਲਈ ਜੋੜਦਾ ਹੈ। ਵੱਡਾ ਪ੍ਰਦਰਸ਼ਨ ਹੈ ਅੱਜ, ਮੁਕਾਬਲੇ ਪੂਰੇ ਸਿਰੇ ਦੇ ਹੋ ਰਹੇ ਹੈ। ਲਓ ਲਵੀ ਇਸ ਵੇਲੇ ਕਹਿੰਦੇ ਟਰਾਈ ਕਰ ਰਿਹਾ ਹੈ ਮੁੰਡਾ ਘਨੌਰ। ਇਸੇ ਸੋਲਾਂ ਮਾਰਚ ਨੂੰ ਸ਼ੰਕਰ ਦੀ ਧਰਤੀ ਤੇ ਟੋਰਾਂਟੋ ਦੇ ਕਹਿੰਦੇ ਉੱਨੀ ਸੌ ਬਾਨਵੇਂ ਤੇ ਤਰਾਨਵੇਂ ਦਾ ਬੈਸਟ ਹੈ। ਮੈਂ ਗੜ੍ਹ ਵਧਾਣੇ ਵਾਲੀ ਮਿੰਦੀ ਦੇ ਨਾਲ ਕਹਿੰਦਾ ਵੀ ਜਦੋਂ ਮੈਂ ਮਿੰਦੀ ਭਲਵਾਨ ਨੂੰ ਰੁਮਾਲੀ ਲਾਉਂਦੇ ਦੇਖਿਆ ਤੇ ਮੈਂ ਵੇਖਿਆ ਵੀ ਇਦਾਂ ਦੇ ਪੱਟ ਵੀ ਹੋ ਸਕਦੇ ਆ ਦੁਨੀਆ ਤੇ। ਉਹ ਗੱਲਾਂ ਮੇਰੇ ਵੀ ਪੱਟੀ ਭਾਰੀ ਸਰੀਰ ਦਾ ਮਾਲਕ ਹੈ, ਡੇਢ ਕੁਇੰਟਲ ਦੇ ਲਾਗੇ ਛਾਗੇ ਵਜਨ ਹੈ ਗੱਭਰੂ ਦਾ।
ਪਰ ਗੱਭਰੂ ਲਓ ਰਾਹੁਲ ਬੇਜਨਪੁਰੀ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਕਿ ਜਿਗਰੇ ਖੈਣੀ ਤਾਂ ਕੀ ਕਰਨੇ ਜਿਸਮ ਖੱਟੇ ਤੇ ਕੱਟੇ, ਉਹ ਕਾਮਯਾਬ ਨਹੀਂ ਹੁੰਦੇ ਜਿਹੜੇ ਲਾਉਂਦੇ ਰੱਟੇ। ਕਾਗਜ਼ ਆਪ ਨਹੀਂ ਫੜਦਾ, ਲਿਖ ਲਿਖ ਕੇ ਪਾੜਨਾ ਪੈਂਦਾ ਹੈ। ਜੇ ਜ਼ਿੰਦਗੀ ਵਿੱਚ ਕੁਝ ਕਰਨਾ ਤੇ
ਮਨ ਨੂੰ ਮਾਰਨਾ ਪੈਂਦਾ ਹੈ, ਆਹ ਮਨ ਨੂੰ ਮਾਰਨਾ ਪੈਂਦਾ, ਮੈਮਰੀ ਤੇਜ਼ ਤੇ ਜਿਸਮ ਲੋਹਾ ਬਣਾਉਣਾ ਪੈਂਦਾ ਹੈ। ਖੇਡ ਕਬੱਡੀ ਖੇਡਣ ਦੇ ਲਈ ਫਿਰ ਗੱਲਬਾਤ ਵੱਖਰੀ ਬਣਾਉਣੀ ਪੈਂਦੀ ਹੈ। ਮੰਨਦੀ ਨਹੀਂ ਦੁਨੀਆ ਮਨਾਉਣੀ ਪੈਂਦੀ ਹੈ, ਡਰਦੀ ਨਹੀਂ ਦੁਨੀਆ ਡਰਾਉਣੀ।
ਡਾਲੀ ਡਾਲੀ ਤੇ ਹਮ ਘੱਟ ਪਿੰਡ ਵਾਲਾ ਨੰਨੀ ਹੈ ਮੇਰੇ ਉਸਤਾਦ ਜੀ ਆਏ ਨੇ ਜੀਕਾ ਗੜ੍ਹ ਪ੍ਰਧਾਨਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਬੜੀ ਪਿਆਰੀ ਸ਼ਖਸੀਅਤ ਹੈ।
ਗੋਰਖਾ ਵੀ ਥਾਪੀਆਂ ਮਾਰਦਾ ਹੈ, ਗੋਰਖਾ ਵੀ ਥਾਪੀਆਂ ਮਾਰਦਾ ਹੈ।
ਲੈ ਵੀ ਕੁੱਲੇ ਵਾਲਿਆ, ਕਿਹੜੀ ਟੀਮ ਜਿੱਤੀ ਦਸੀਏ?
ਡੋਗਰਾ ਤੇਰੇ ਕਹਿਣ ਤੇ ਥੋੜੀ ਕਹਿਣਾ ਜੀ, ਇਹ ਤਾਂ ਸਕੋਰ ਵਾਲੇ ਦੱਸੂਗਾ ਡੋਗਰ। ਆ ਵੀ ਕੁੱਲੇ ਵਾਲੀ ਹੈ, ਕਿੰਨੇ ਕਿੰਨੇ ਨੰਬਰ ਰਹੇ ਹੈ ਗਏ ਹੈ। ਆਹ ਮੈਚ ਵੀ ਚੋਟੀ ਦਾ ਖੇਡਿਆ ਗਿਆ ਹੈ। ਹਾਫ ਸਮੇਂ ਦੇ ਵਿੱਚ ਔਰ ਦੀ ਟੀਮ ਦੇ ਸਾਢੇ ਚੌਦਾਂ ਨੰਬਰ ਸੀ ਤੇ ਗਰਚਿਆਂ ਦੀ ਟੀਮ ਦੇ ਨੰਬਰ ਬਾਰਾਂ ਸੀ। ਮੇਰੇ ਵੀਰੋ, ਮੈਨੂੰ ਲੱਗਦਾ ਵੀ ਕੋਈ ਉਲਟ ਫੇਰ ਹੋ ਗਿਆ ਹੈ, ਜਿਹੜਾ ਕੁੱਲੇ ਵਾਲੀ ਹੱਸਦਾ ਆ ਰਿਹਾ ਹੈ।
ਨੇ ਛੱਬੀ ਤੇ ਗਰਚੇ ਦੇ ਪੁਆਇੰਟ ਵੀ ਛੱਬੀ, ਅੱਧੇ ਨੰਬਰ ਤੇ ਗਰਚੇ ਦੀ ਟੀਮ ਜਿੱਤ ਗਈ। ਕਿ ਤਾੜੀ ਮਾਰਦੀ ਹੈ ਜ਼ੋਰ ਨਾਲ ਮੇਰੇ ਮਿੱਤਰੋ।
ਕਿਆ ਬਾਤ ਹੈ, ਅੱਧੇ ਨੰਬਰ ਦੇ ਨਾਲ ਗਰਚਿਆਂ ਦੀ ਟੀਮ।
ਤੇ ਪੰਜ ਪੰਜ ਜੱਫੇ ਜਿਹੜੇ ਦੋਨਾਂ ਪਾਸੇ ਲੱਗੇ ਨੇ, ਛੱਬੀ ਤੇ ਸਾਢੇ ਛੱਬੀ।
ਹਾਂ, ਪਾਣੀ ਦਾ ਛਿੜਕਾਅ ਵੀਰ ਦੀ ਡਿਊਟੀ ਹੈ। ਰੇਸ਼ਮ ਕਈ ਮੜਿਆ ਪਾਣੀ ਦੀ ਛਿੜਕਾਅ ਕਰਦੀ ਏ। ਤਰੀਕ ਵੀ ਜਿਹੜੀ ਹੈ ਉਹ ਜਲਦ ਦੱਸੀ ਜਾਵੇਗੀ। ਦੋ ਸੌਰੀ ਦੋ ਹਜ਼ਾਰ ਪੱਚੀ ਦੇ ਵਿੱਚ ਦਸਵੇਂ ਮਹੀਨੇ ਦੀ ਤਰੀਕ ਹੋਵੇਗੀ। ਔਰ ਬਹੁਤ ਬਹੁਤ ਧੰਨਵਾਦ। ਮੁਕਾਬਲਾ ਸਾਰੇ ਮੁਕਾ ਪੂਰੀ ਸ਼ੌਕ ਖੇਤੀਆਂ ਵਾਲੀ, ਬਸ ਬਹਿ ਕੇ ਜਾੜ ਵਿੱਚ ਕਰ ਲਈ ਪੂਰੀ ਸ਼ੌਕ ਖੇਤੀਆਂ ਵਾਲੀ। ਗਾਣਾ ਬੜਾ ਪ੍ਰਸਿੱਧ ਹੋਇਆ ਮੇਰੇ ਵੀਰੋ। ਆ ਇਹ ਕਹਿੰਦੇ ਜਿਹੜੇ ਨਵੇਂ ਸ਼ਹਿਰ ਦੇ ਫਤਿਹਪੁਰ ਪਿੰਡ ਦਾ ਨੌਜਵਾਨ ਮੇਰੇ ਵੀਰੋ ਪ੍ਰੀਤ, ਤਹਿਸੀਲ ਬਲਾਚੌਰ ਦਾ ਪਿੰਡ ਹੈ ਫਤਿਹਪੁਰ ਤੇ ਪ੍ਰੀਤ ਘਨੌਰ ਵਾਲਾ ਲਾਲਾ ਪਟਿਆਲੇ ਤੋਂ ਚੱਲ ਕੇ ਆਇਆ ਹੈ ਕਿ ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ। ਗੱਲਾਂ ਚੱਲੀਆਂ ਮੇਰੇ ਮਿੱਤਰੋ, ਗੁਰਦਾਸ ਮਾਨ ਨੇ ਆਪਣੀ ਗੀਤ ਦੇ ਵਿੱਚ ਗੱਲ ਕੀਤੀ ਹੈ। ਲਓ ਸਾਹਮਣੇ ਇਸ ਵੇਲੇ ਲਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ
ਲਓ ਲਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਦੀਪੂ ਇਸ ਵੇਲੇ, ਪਰ ਲਾਈਨ ਟੱਚ ਦੇ ਪੁਆਇੰਟ ਜਿਹੜਾ ਧਾਵੀ ਆਪਣੀ
ਹੈ ਮੁੰਡੇ ਦਾ। ਅਫਗਾਨਿਸਤਾਨ ਦੀ ਟੀਮ ਵਰਗਾ ਰੰਗ ਹੈ ਮੁੰਡੇ ਦਾ ਮੇਰੇ ਮਿੱਤਰੋ। ਲਓ ਇੰਦਰਜੀਤ ਇਸ ਵੇਲੇ ਕਬੱਡੀ ਪਾ ਰਿਹਾ ਹੈ। ਗੜ੍ਹ ਪਧਾਣੇ ਵਾਲਾ ਵੀ ਇੰਦਰਜੀਤ ਖੇਡਿਆ ਹੈ, ਪਰ ਵੇਖਦੇ ਵੀ ਦੂਜੇ ਪਾਸੇ ਹੁਣ ਖੇਡ ਦੇ ਮੈਦਾਨ ਦੇ ਵਿੱਚ ਇਹ ਬੜੀ ਦੂਰੋਂ ਸੱਦੇ ਹੈ। ਇਹ ਦਾਲੀ ਹੈ, ਦਾਲੀ ਹੈ ਮੇਰੇ ਵੀਰੋ, ਪਟਿਆਲੇ ਤੋਂ ਪਲੇਅਰ ਸੱਦੇ ਰੁੜਕੀ ਨੇ। ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਬ੍ਰੇਕ, ਹਰ ਚਾਰਾਂ ਵਿੱਚੋਂ ਫਤਿਹਪੁਰੀਆ ਦੀਪੂ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ।
ਵਾਲੀ ਹੈ ਵਿਸ਼ਾਲ ਇਸ ਵੇਲੇ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਵਾਧਾ ਹੈ ਖੇਡ ਦੇ ਮੈਦਾਨ ਦੇ ਵਿੱਚ। ਬੁੱਲੋ ਵਾਲੀ ਹਨੀ ਪਿੰਡ ਦੀ ਚਰਚਾ ਹੋਈ ਹੈ, ਕਰਨ ਵਰਗੇ ਕਿਹੜੇ ਟੌਪਰ ਨੇ ਤੇ ਆਹ ਮੁੰਡੇ ਦੀ ਵੀ ਕਿਹੜੇ ਚਰਚਾ ਹੈ ਮੇਰੇ ਮਿੱਤਰੋ। ਆਹ ਸਾਹਮਣੇ ਇਸ ਵੇਲੇ ਆਹ ਗੁਣਾ ਚੌਰੀਆ ਕਿਹੜੇ ਵੇਖਾਂਗੇ ਘਨੌਰ ਪਿੰਡ ਵਾਲਾ ਗੱਭਰੂ ਲਾ ਤਗੜਾ ਜੱਫਾ।
ਸਿੰਘ ਜੀ ਥਾਂਦੀ ਸਾਹਿਬ ਅਕਸਰ ਗੱਲਾਂ ਕਰਦੇ ਹੁੰਦੇ ਆ ਉਹਨਾਂ ਟਾਈਮਾਂ ਦੇ ਵਿੱਚ, ਔਰ ਪ੍ਰੀਤਮ ਸ਼ਮਸ਼ਪੁਰੀਆ ਜਦੋਂ ਟੀਮ ਲੈ ਕੇ ਆਉਂਦਾ ਸੀ ਤੇ ਸੁਲਤਾਨ ਜਦੋਂ ਪਹਿਲੀਆਂ ਚ ਉੱਠਿਆ।
ਵੇਟ ਸੱਤਰ ਕਿਲੋ ਫਾਈਨਲ ਮੈਚ ਦੀਆਂ ਟੀਮਾਂ ਜਲਦੀ ਨਾਲ ਆ ਜਾਣ। ਰਾਜਾ ਸਾਹਿਬ ਜੀ ਸਪੋਰਟਸ ਕਲੱਬ ਮਜਾਰਾ ਤੇ ਸਵਰਗਵਾਸੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਜਗਤਪੁਰ ਪਲੱਸ ਮਕੰਦਪੁਰ ਦੀਆਂ ਟੀਮਾਂ। ਆਹ ਦੀਪੂ
ਏ ਵਲਦ ਜਾਫੀ ਹੈ ਇਹ ਹੈ ਦੀਪੂ ਮੇਰੇ ਮਿੱਤਰੋ, ਤਕੜਾ ਜੱਫਾ ਲਾ ਕੇ ਬੱਲੀ ਬੱਲੀ ਕਰਵਾ ਗਿਆ ਹੈ। ਗੱਲਾਂ ਚੱਲੀਆਂ ਉਹਨਾਂ ਟਾਈਮਾਂ ਦੇ ਵਿੱਚ। ਅੱਜ ਕਹਿੰਦੇ ਸ਼ੰਦਾ ਜੀ ਵੀ ਗੱਲ ਕਰਦੇ ਸੀਗੇ, ਸੱਤਰ ਦੀਆਂ ਟੀਮਾਂ ਜਲਦੀ ਆਓ, ਫਾਈਨਲ ਦੇ ਲਈ ਸਿਰਫ ਦਸ ਮਿੰਟ ਦੀ ਰੈਸਟ ਹੋਵੇਗੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸੰਗਤ ਦੇ ਕਰਕੇ ਮੇਲੇ ਹੁੰਦੇ ਆ, ਫਬਦੇ ਆ। ਬਹੁਤ ਬਹੁਤ ਧੰਨਵਾਦ। ਪਹਿਲਾਂ ਆਖਿਆ ਵੀ ਰੁੜਕੀ ਵਾਲੀ ਸੋਹਣ ਨੇ ਪੁੱਠੀਆਂ ਪਾ ਕੇ ਦੁਨੀਆ ਮਨਾਈ ਹੈ। ਆ ਇਹ ਕਹਿੰਦੇ ਸੁਨੀਲ
ਰਾਜਾ ਸਾਹਿਬ ਜੀ ਮਜਾਰਾ ਤੇ ਨਾਲ ਸਵਰਗਵਾਸੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਜਗਤਪੁਰ ਪਲੱਸ ਮਕੰਦਪੁਰ ਦੀਆਂ ਟੀਮਾਂ ਜਲਦੀ ਨਾਲ ਆ ਜਾਣ। ਲਓ ਸਿਰੇ ਦੀ ਟੱਕਰ ਹੈ, ਆਹ ਤਾੜੀਆਂ ਮਾਰਦੀ ਹੈ ਜ਼ੋਰ ਨਾਲ। ਆਹ ਘਨੌਰ ਪਿੰਡ ਵਾਲਾ ਇਸ ਵੇਲੇ ਗੱਭਰੂ ਲਗਾਤਾਰ ਜੱਫੇ ਲਾ ਰਿਹਾ ਹੈ।
ਗਗਨ
ਆਓ ਗਗਨ ਇਸ ਵੇਲੇ ਲਾ ਤਗੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦੇ ਜਿਹੜੇ ਵਾਧੇ ਕਰਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਵੇਟ ਸੱਤਰ। ਜੇਕਰ ਤੁਹਾਨੂੰ ਲੱਗਦਾ ਤੁਸੀਂ ਹੋਲਡ ਲੈ ਸਕਦੇ ਹੋ, ਠੀਕ ਹੈ,
ਸਾਰੇ ਹੀ ਐ ਚੱਕਰ ਜਿਹਾ ਘੁਮਾਈ ਜਾਂਦੇ ਸਾਰੇ, ਇੱਕ ਜਣਾ ਗੱਲ ਕਰ ਲਿਆ ਕਰੋ ਯਾਰ।
ਹੁਣ ਪੰਜ ਜਾਫੀ ਚਾਰ ਰੇਡਰ, ਉਹਨਾਂ ਨੇ ਟੀਮ ਬਣਾਤਾ ਜੀ।